ਭੂਆ ਜੀ, ਕੀ ਗੱਲ ਹੋ ਗਈ? ਕਿਉਂ ਰੋਣ ਡੇ ਭੂਆ ਜੀ?
ਕੋਈ ਨੀ ਪੁੱਤ, ਬੂਹੇ ਵੜਦਿਆਂ ਹੀ ਮੈਨੂੰ ਭਾਬੀ ਦੀ ਯਾਦ ਆ ਗਈ ਆ।
ਕੀ ਗੱਲ? ਭੂਆ ਜੀ, ਮੰਮੀ ਤੇ ਸਾਰੀ ਉਮਰ ਨਹੀਂ ਹੁਣ ਭੁੱਲਣੀ। ਮੰਮੀ ਦੀ ਤੇ ਹਰ ਘਰ ਦੀ ਜਿਹੜੀ ਵੀ ਚੀਜ਼ ਨੂੰ ਹੱਥ ਪਾਈਏ, ਮੰਮੀ ਦੀ ਯਾਦ ਤੇ ਉਹਦੇ ਨਾਲ ਹੀ ਜੁੜੀ ਆ। ਮੰਮੀ ਤੇ ਭੁੱਲਦੀ ਨਹੀਂ ਆ। ਮੈਂ ਵੀ ਜਿਹੜਾ ਕੰਮ ਕਰਦੀ ਆ, ਉਦੋਂ ਹੀ ਮੰਮੀ ਚੇਤੇ ਆਉਂਦੀ ਆ। ਤੇ ਰੋਇਆ ਹੁਣ ਵਾਪਸ ਤੇ ਆਣੀ ਨਹੀਂ। ਆਜੋ ਭੂਆ ਜੀ, ਬੈਠੀ ਆਜੋ ਇੱਥੇ। ਤੇ ਫੁੱਫੜ ਜੀ ਕਿੱਥੇ ਨੇ? ਬਾਹਰ ਹੀ ਬਹਿ ਗਏ?
ਏਦਾਂ ਹੀ ਆਂਦੇ ਮੈਂ ਇੱਥੇ ਬਹਿਣਾ ਕੋਈ ਨੀ, ਆਂਦਾ ਧੁੱਪ ਲੱਗੀ ਮਾੜੀ ਜਿਹੀ, ਆਂਦਾ ਮੁੜ ਕੇ ਧੁੱਪ ਚਲ ਜਾਣੀ ਤੇ ਮੈਂ ਬਾਅਦ ਚ ਆ ਜਾਂਦਾ, ਕੋਈ ਨੀ। ਮਨਜੋਤ ਕਿੱਥੇ ਗਿਆ ਪੁੱਤ?
ਇਹ ਮਨਜੋਤ ਭੂਆ ਜੀ ਅੰਮ੍ਰਿਤਸਰ ਗਏ ਆ।
ਕਦੋਂ ਕੁ ਨੂੰ ਆਉਣਾ ਉਹਨੇ?
ਆਉਣ ਹੀ ਵਾਲੇ ਹੋਣੇ ਆ ਭੂਆ ਜੀ, ਸਵੇਰ ਦੇ ਗਏ ਆ।
ਅੱਛਾ।
ਹਾਂਜੀ।
ਠੀਕ ਆ।
ਹਾਂਜੀ, ਮੈਂ ਲਿਆਨੀ ਭੂਆ ਜੀ ਪਾਣੀ, ਤੁਸੀਂ ਬੈਠੋ।
ਚੰਗਾ। ਭੋਲੀ ਧੀ ਮੇਰੀ ਵਿਚਾਰੀ ਭਤੀਜੀ, ਜਿੱਦਾਂ ਆਖੋ ਓਦਾਂ ਹੀ ਮੰਨ ਜਾਂਦੀ ਆ। ਇੰਨਾ ਨੀ ਪਤਾ ਵੀ ਗਾੜੀ ਅਗਲੀ ਨੇ ਕੀ ਕੁਛ ਬੋਲਿਆ।
ਲੈ ਭੂਆ ਜੀ ਪਾਣੀ।
ਪੁੱਤ, ਆਪਣੇ ਫੁੱਫੜ ਜੀ ਨੂੰ ਵੀ ਪਾਣੀ ਦੇ ਆ ਬਾਹਰ।
ਹਾਂਜੀ ਭੂਆ ਜੀ, ਦੇ ਆਉਂਦੀ ਹਾਂ। ਭੂਆ ਜੀ, ਤੁਸੀਂ ਏਦਾਂ ਰੋਇਆ ਨਾ ਕਰੋ, ਮੈਨੂੰ ਫਿਰ ਟੈਨਸ਼ਨ ਜਿਹੀ ਹੋ ਜਾਂਦੀ ਆ। ਵੇਖ ਲਓ, ਮੈਂ ਤੁਹਾਨੂੰ ਪਾਣੀ ਪਿਆ ਕੇ ਲਾਗੇ ਹੀ ਬੈਠ ਗਈ ਆ ਤੇ ਫੁੱਫੜ ਜੀ ਦਾ ਵੇਖ ਲਓ ਮੈਨੂੰ ਚੇਤਾ ਹੀ ਨਹੀਂ ਆਇਆ ਕਿ ਉਹਨਾਂ ਨੂੰ ਵੀ ਪਾਣੀ ਦੇਣਾ ਆ।
ਚੱਲ ਕੋਈ ਨੀ ਪੁੱਤ, ਦੇ ਆ ਪਾਣੀ।
ਹਾਂਜੀ ਭੂਆ ਜੀ, ਮੈਂ ਦੇ ਕੇ ਆਉਂਦੀ ਹਾਂ।
ਅਜੇ ਤੇ ਮੇਰੇ ਮਾੜਾ ਜਿਹਾ ਰੋਇਆ ਹੀ ਇਹਨੂੰ ਟੈਨਸ਼ਨ ਪੈ ਗਈ ਆ। ਜਦੋਂ ਇਹਨੂੰ ਗੱਲਾਂ ਦੱਸਾਂਗੇ ਉਦੋਂ ਕਿੱਦਾਂ ਹੋਣੀ ਆ।
ਕਿੱਦਾਂ ਕਰੀਏ? ਰਾਣੀ ਨੂੰ ਦੱਸੀਏ ਕਿ ਜਾਂ ਨਾ ਦੱਸੀਏ? ਨਾ ਦੱਸਿਆ ਵੀ ਨਹੀਂ ਸਰਦਾ, ਜੇ ਦੱਸ ਦਈਏ ਤੇ ਕੁੜੀ ਨੇ ਟੈਨਸ਼ਨ ਲੈ ਲੈਣੀ ਆ। ਕਿੱਦਾਂ ਹੋ ਗਈ ਇਹ ਗੱਲ ਯਾਰ? ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਠੀਕ ਹੈ ਫੁੱਫੜ ਜੀ।
ਠੀਕ ਠਾਕ?
ਹਾਂਜੀ ਫੁੱਫੜ ਜੀ, ਠੀਕ ਹੈ ਪਾਣੀ। ਫੁੱਫੜ ਜੀ, ਗਏ ਤੁਸੀਂ ਉੱਥੇ ਪਿੰਡ?
ਉਹ ਪਿੰਦਰ ਕਿੱਥੇ ਪਿੰਦਰ?
ਪਿੰਦਰ ਤੇ ਬੁਟੀਕ ਗਈ ਆ ਫੁੱਫੜ ਜੀ।
ਅੱਛਾ, ਗਈ ਬੁਟੀਕ, ਠੀਕ।
ਹਾਂਜੀ।
ਦੱਸ ਕੁੜੀ ਨੇ ਪੁੱਛ ਲਿਆ ਈ ਉਹ ਵੀ ਫੁੱਫੜ ਜੀ ਉੱਥੇ ਗਏ ਕਿ ਨਹੀਂ ਗਏ। ਦਵਿੰਦਰ ਨੇ ਨਾ ਕਿਤੇ ਅੰਦਰ ਦੱਸਤਾ ਹੋਵੇ ਇਹਨੂੰ ਵੀ ਅਸੀਂ ਗਏ। ਹੁਣ ਮੈਂ ਦੱਸ ਇਹਨੂੰ ਕੀ ਆਖਾਂ ਵੀ ਮੈਂ ਗਏ ਕਿ ਨਹੀਂ ਗਏ। ਜੇ ਮੈਂ ਕਹਿ ਤਾਂ ਨਹੀਂ ਗਏ ਤੇ ਦਵਿੰਦਰ ਨੇ ਖਰੇ ਅੰਦਰ ਦੱਸ ਦਿੱਤਾ ਹੋਣਾ ਵੀ ਅਸੀਂ ਗਏ। ਉਹਨੂੰ ਆਖਿਆ ਤਾਂ ਹੈਗਾ, ਮੈਂ ਕਿਹਾ ਨਾ ਦੱਸੀ, ਕੋਈ ਗੱਲ ਨਾ ਕਰੀ। ਵੇਖੋ ਸ਼ਾਇਦ ਨਹੀਂ ਕੀਤੀ ਹੋਣੀ ਗੱਲ, ਏਡੀ ਤੇ ਨਹੀਂ ਗੱਲ ਕੋਈ।
ਦੱਸ ਹੀ ਦਵਾਂ ਪਿੰਦਰ ਦੀਦੀ ਨੂੰ ਉਹ ਭੂਆ ਫੁੱਫੜ ਆਏ ਆ।
ਹੈਲੋ।
ਹੈਲੋ।
ਹਾਂ ਮਨਪ੍ਰੀਤ।
ਦੀਦੀ, ਤੁਹਾਡੇ ਨਾ ਭੂਆ ਤੇ ਫੁੱਫੜ ਆਏ ਆ।
ਅੱਛਾ, ਕਦੋਂ ਕਦੇ ਆਏ ਆ?
ਉਹਨਾਂ ਨੂੰ ਹੋ ਗਏ 15 ਕੁ ਮਿੰਟ।
ਚੱਲ ਠੀਕ ਆ, ਫਿਰ ਮੈਂ ਨਾ ਅੱਧਾ ਕੁ ਘੰਟੇ ਤੱਕ ਆ ਜਾਨੀ ਆ, ਠੀਕ ਆ, ਬਿਠਾਈ।
ਹਾਂਜੀ, ਨਹੀਂ ਉਹ ਬੈਠੇ, ਫੁੱਫੜ ਤੇ ਅੰਦਰ ਹੀ ਨਹੀਂ ਗਏ ਤੇ ਬਾਹਰ ਹੀ ਲੰਮੇ ਪੈ ਗਏ ਆ।
ਹਾਂ। ਅੱਛਾ।
ਹਾਂ।
ਚੱਲ ਮੈਂ ਆਉਣੀ ਆ ਫਿਰ, ਮੈਂ ਜਲਦੀ ਆ ਜਾਊਂਗੀ, ਠੀਕ ਆ।
ਆਹੋ, ਤੁਸੀਂ ਆਓਗੇ ਤੇ ਫੇਰ ਹੀ ਮੈਂ ਮਿਲਣ ਜਾਣਾ। ਮੈਂ ਕਿਹਾ ਉਹ ਕਹਿਣ ਹੀ ਨਾ ਵੀ ਏਦਾਂ ਵਾ, ਤੇ ਮੈਂ ਅੱਗੇ ਰਾਣੀ ਦੀਦੀ ਵੱਲ ਗਈ ਤੇ ਰਾਣੀ ਦੀਦੀ ਨੇ ਤੇ ਮੈਨੂੰ ਬਿਠਾਇਆ ਬਿਠੂਇਆ ਨਹੀਂ, ਤੇ ਹੁਣ ਨੀ ਜੇ ਮੈਂ ਜਾਣਾ ਉੱਧਰ।
ਚੱਲ ਕੋਈ ਨੀ, ਮੈਂ ਆਪੇ ਭੂਆ ਜੀ ਹੁਣਾਂ ਨਾਲ ਗੱਲ ਕਰੂੰਗੀ ਸਾਰੀ ਫਿਰ।
ਹਾਂਜੀ। ਤੇ ਫਿਰ
ਚੱਲ ਕੋਈ ਨੀ, ਮੈਂ ਆਉਣੀ ਆ ਫਿਰ, ਹੈਂ।
ਹਾਂਜੀ ਠੀਕ ਜੇ। ਕੁਛ ਬਣਾਉਣਾ ਬਣਾਉਣਾ ਤੇ ਨਹੀਂ ਭੂਆ ਹੁਣਾਂ ਵਾਸਤੇ?
ਬਸ ਮੈਂ ਆ ਹੀ ਜਾਂਦੀ ਆ, ਫਿਰ ਬਣਾ ਲਿਆਂਗੀ, ਕੋਈ ਨੀ।
ਹਾਂਜੀ ਚਲੋ ਠੀਕ ਜੇ।
ਚੱਲ ਠੀਕ ਆ।
ਠੀਕ, ਓਕੇ।
ਓਕੇ।
ਆਹੋ ਚੱਲ ਆਪੇ ਦੀਦੀ ਆ ਕੇ ਤੇ ਕਰਨਗੇ ਹੋਰ। ਮੈਂ ਸਾਹਮਣੇ ਗਈ ਤੇ ਭੂਆ ਦੇ ਸਾਹਮਣੇ ਉਹਨੇ ਨਾ ਮੈਨੂੰ ਬੁਲਾਇਆ ਤੇ ਮੇਰੀ ਕੀ ਇੱਜ਼ਤ ਰਹਿਣੀ। ਮੈਂ ਗੇਮ ਗੂਮ ਹੀ ਖੇਡਦੀ ਉਹਨਾਂ ਚਿਰ, ਇੱਥੇ ਤੇ ਟਾਈਮ ਹੀ ਨਹੀਂ ਪਾਸ ਹੁੰਦਾ ਮੇਰਾ ਤੇ। ਕਰੇ ਵੀ ਬੰਦਾ ਕੀ ਹਾਂ।
ਭੂਆ ਜੀ।
ਕੀ ਆ ਪੁੱਤ?
ਇਹ ਆਜੋ ਫਿਰ ਡਰਾਇੰਗ ਰੂਮ 'ਚ, ਮੈਂ ਚਾਹ ਪਾ ਕੇ ਲੈ ਆਵਾਂ ਤੇ ਆਜੋ ਚਾਹ ਪੀ ਲਈਏ ਫਿਰ।
ਨਹੀਂ ਪੁੱਤ, ਚਾਹ ਨਹੀਂ ਜੀ ਕਰਦਾ।
ਹਾਂਜੀ।
ਤੇ ਆ ਜਾ, ਓਦਾਂ ਉੱਥੇ ਬਹਿਨੇ ਗੱਲਾਂ ਬਾਤਾਂ ਕਰਦੇ ਆ। ਚਾਹ ਫਿਰ ਠਹਿਰ ਕੇ ਪੀ ਲਾਂਗੇ, ਜੇ ਤੂੰ ਪੀਣੀ ਆ ਤੇ ਤੂੰ ਫਿਰ ਪੀ ਲੈ, ਤੂੰ ਤੇ ਆਖਣ ਡਈ ਮੈਂ ਬਣਾਈ ਸੀ ਆਪਣੇ ਵਾਸਤੇ ਧਰੀ।
ਨਹੀਂ ਭੂਆ ਜੀ, ਜੇ ਤੁਸੀਂ ਨਹੀਂ ਅਜੇ ਪੀਣੀ ਤੇ ਮੇਰਾ ਵੀ ਨਹੀਂ ਫਿਰ ਜੀ ਕਰਨ ਡਿਆ, ਤੇ ਫਿਰ ਉੱਥੇ ਚਲੋ ਮੈਂ ਗਲਾਸ ਰੱਖ ਆਵਾਂ ਤੇ ਫਿਰ ਆ ਗਈ ਮੈਂ ਵੀ।
ਠੀਕ। ਪੁੱਤ।
ਹਾਂਜੀ ਭੂਆ ਜੀ।
ਲਿਖਾ ਲਿਆ ਸੌਦਾ ਸਾਦਾ ਹਲਵਾਈ ਕੋਲੋਂ?
ਨਹੀਂ ਭੂਆ ਜੀ, ਅੱਜ ਨਾ ਮੰਨਾ ਚਲ ਗਿਆ ਫਿਰ ਅੰਮ੍ਰਿਤਸਰ।
ਅੱਛਾ।
ਤੇ ਫਿਰ ਅੱਜ ਹਲਵਾਈ ਨਹੀਂ ਆਇਆ।
ਠੀਕ ਵਾ।
ਤੇ ਫਿਰ ਹੁਣ ਕੱਲ ਆਏਗਾ ਤੇ ਫਿਰ ਲਿਖਵਾ ਲਾਂਗੇ।
ਆਹੋ।
ਹਾਂਜੀ, ਤੇ ਭੂਆ ਜੀ ਮੈਂ ਤੇ ਮੰਨੇ ਨੇ ਸਲਾਹ ਕੀਤੀ ਸੀ ਤੇ ਮੈਂ ਕਿਹਾ ਕਿ ਅਸੀਂ ਨਾ ਜ਼ਿਆਦਾ ਨਹੀਂ ਕਰਨਾ, ਦਾਲ ਫੁਲਕਾ ਹੀ ਕਰਨਾ ਆ।
ਆਹੋ ਪੁੱਤ।
ਹਾਂਜੀ ਤੇ ਹਾਂਜੀ।
ਜਦੋਂ ਅੱਗੇ ਨੀ ਆਪਾਂ ਕੁਛ ਕੀਤਾ ਤੇ ਹੁਣ ਅਸੀਂ ਕੀ ਕਰਨਾ ਵਾ?
ਨਾਲੇ ਭੂਆ ਜੀ ਜੇ ਮੰਮੀ ਨੇ ਦੇਖਿਆ ਹੀ ਕੀ ਆ।
ਕੁਛ ਨੀ ਵੇਖਿਆ ਪੁੱਤ।
ਹਾਂਜੀ।
ਸਾਰੀਆਂ ਜ਼ਿੰਮੇਵਾਰੀਆਂ ਤੇ ਉਹਦੀਆਂ ਅਜੇ ਪਈਆਂ ਵਾ ਸੰਭਾਲਣ ਵਾਲੀਆਂ।
ਹਾਂਜੀ, ਅਜੇ ਸਾਰਾ ਕੁਝ ਤੇ।
ਉਹਦਾ ਵੇਲਾ ਨਹੀਂ ਜਾਣਦਾ, ਪਰ ਹੁਣ ਕੀ ਕਰੀਏ, ਮਰਿਆ ਨਾ ਮਰਿਆ ਨਹੀਂ ਜਾਂਦਾ, ਪਰ ਜੀਣ ਦਾ ਵੀ ਕੋਈ ਹਾਲ ਨਹੀਂ ਆ।
ਹਾਂਜੀ। ਹਾਂਜੀ, ਤੇ ਪਰ ਮੰਮੀ ਨੇ ਉਦੋਂ ਵੀ ਭੂਆ ਜੀ ਬੜੀਆਂ ਗੱਲਾਂ ਕੀਤੀਆਂ ਸੀ।
ਸੱਸ ਤੇਰੀ ਨੇ?
ਹਾਂਜੀ, ਕਹਿੰਦੀ ਕੀ ਆ ਦਾਲ ਫੁਲਕਾ ਖਵਾ ਕੇ ਤੇ ਬਸ ਸੰਗਤ ਨੂੰ ਦਾਲ ਫੁਲਕਾ ਖਵਾ ਛੜਿਆ ਤੇ ਧੂ ਕੇ ਮਾਂ ਬਾਹਰ ਕੱਢਤੀ।
ਹੂੰ। ਅੱਛਾ।
ਹਾਂਜੀ, ਤੇ ਕਹਿੰਦੀ ਕਿਤੇ ਕੁਛ ਨੀ ਮਿੱਠਾ ਨੀ ਪਾਇਆ, ਕੁਛ ਨੀ ਕਹਿੰਦੀ ਕੀਤਾ।
ਹਾਏ ਵੇਖ ਲਾ, ਲੋਕਾਂ ਦੇ ਕਿਹੜਾ ਮੂੰਹ ਗਾੜੀ ਹੱਥ ਦੇ ਦੇਣਾ ਹੁੰਦਾ ਵਾ।
ਹਾਂਜੀ।
ਇੰਨੀ ਸਮਝ ਨਹੀਂ ਫੜਦੇ ਲੋਕ ਵੀ ਜੇ ਕੋਈ ਕਰਨ ਵਾਲਾ ਹੋਵੇ ਨਾ, ਹੁਣ ਤੇ ਲੋਕੀ ਉਹ ਵੀ ਕਰਨੋਂ ਹਟ ਗਏ ਆ ਸਾਰਾ ਕੁਛ। ਤੇ ਸਾਡੀ ਤੇ ਭਰਜਾਈ ਨੇ ਵੇਖਿਆ ਹੀ ਕੁਛ ਨੀ ਤੇਰੀ ਗੱਲ ਖੁਣੋਂ। ਤੇ ਮੇਰੀ ਗੱਲ ਸੁਣ, ਉਹ ਜਿਹੜੀ ਆ ਉਹਨੇ ਕੀ ਵੇਖਿਆ ਵਾ?
ਹਾਂਜੀ।
ਉਹ ਵੀ ਤੇ ਜੇ ਸਾਡੇ ਵਰਗੀ ਆ ਇੱਕ ਹਿਸਾਬ ਦੀ, ਤੁਹਾਡੇ ਤੋਂ 4 ਸਾਲ ਵੱਡੀ ਹੋਊਗੀ।
ਤੇ ਮੁਖਤਿਆਰ ਤੇ ਮੁਖਤਿਆਰ ਨੂੰ ਕਹਿੰਦੀ ਮੁਖਤਿਆਰ ਨੂੰ ਕਹਿੰਦੀ ਕਿ ਜਦੋਂ ਕਿਤੇ ਮੈਂ ਮਰਾਂਗੀ ਤੇ ਸਾਰਾ ਕੁਝ ਕਰੀ, ਮਠਿਆਈ ਪਾਈ, ਜਲੇਬ ਪਾਈ ਮੇਰੀ ਮਰੀ ਤੇ ਲੋਕਾਂ ਨੂੰ ਪਤਾ ਲੱਗੇ ਕਿ ਇਹਦਾ ਪੁੱਤ ਬਾਹਰ ਹੀ, ਸਾਰਾ ਕੁਝ ਕਰੀ।
ਗੱਲਾਂ ਇੰਨੀਆਂ ਕਰਦੀ ਆ ਉਹ। ਹੂੰ। ਅੱਛਾ। ਅੱਛਾ, ਟਕੋਰਾਂ ਲਾਉਂਦੀ ਵੇਖ ਕਿੱਦਾਂ ਦੀਆਂ।
ਹਾਂਜੀ।
ਜੇ ਉਹਦਾ ਪੁੱਤ ਬਾਹਰ ਹੀ ਤੇ ਜਿਹੜੇ ਇੱਥੇ ਕਮਾਈਆਂ ਕਰਦੇ ਉਹ ਬਾਹਰ ਨਾਲੋਂ ਪੁੱਤ ਵੱਧ ਕਮਾਈਆਂ ਵਾ।
ਹਾਂਜੀ।
ਉਹਨੂੰ ਇਹ ਨੀ ਸਮਝ ਲੱਗਦੀ, ਪੁੱਤ ਤੇਰਾ ਪਰਦੇਸਾਂ 'ਚ ਤੇ ਨਹੁੰ ਮੇਰੀ ਜੇ ਓਡੀ ਕੇਡੀ ਕਿਤੇ ਰੱਬ ਨੇ ਝੋਲੀ ਨੀ ਭਰੀ ਤੇ ਕਿਤੇ ਓਦਾਂ ਹੀ ਬੈਠੀ ਆ, ਪਤਾ ਨੀ ਗਾੜੀ ਕੀ ਹੋਣਾ ਤੇ ਕੀ ਨਹੀਂ।
ਹਾਂਜੀ, ਕੀ ਗੱਲ ਭੂਆ ਜੀ, ਏਦਾਂ ਕਿਉਂ ਕਿਹਾ ਤੁਸੀਂ?
ਨਹੀਂ ਪੁੱਤ, ਕੋਈ ਗੱਲ ਨੀ, ਓਦਾਂ ਹੀ ਮੈਂ ਕਿਹਾ ਜਦੋਂ ਨਿਆਣੇ ਹੋਣ, ਪੋਤੇ ਪੜੋਤੇ ਹੋ ਜਾਣ, ਫੇਰ ਲੋਕੀ ਵੱਡਿਆਂ ਕਰਦੇ ਆ।
ਹਾਂਜੀ।
ਏਦਾਂ ਤੇ ਕੋਈ ਨੀ ਵੱਡਿਆਂ ਕਰਦਾ। ਤੇ ਓਦਾਂ ਇਹ ਆ ਵੀ ਹੁਣ ਉਹਨੂੰ ਅਸੀਂ ਕੁਛ ਕਹਿ ਨੀ ਸਕਦੇ, ਸਾਡੀ ਕੁੜਮਾਚਾਰੀ ਚ ਰਿਸ਼ਤੇਦਾਰੀ ਉਹਦੇ ਨਾਲ। ਚੱਲ ਆਪੇ ਬੋਲ ਬਾਲ ਕੇ ਹਟ ਜੂਗੀ।
ਹਾਂਜੀ।
ਆਪਾਂ ਤੇ ਦਾਲ ਫੁਲਕਾ ਕਰਨਾ, ਚਲੋ ਚਾਹ ਨਾ ਬਣਾਓਗੇ ਤੇ ਕੌਫੀ ਲਾ ਲਿਓ ਕੱਲੀ, ਤੇ ਦਾਲ ਪ੍ਰਸ਼ਾਦਾ ਬਣਾ ਕੇ ਤੇ ਭਗਤਾਂ ਵਿੱਚ ਖਵਾਲ ਦੇਣਾ। ਉਹਨੂੰ ਇਹ ਨੀ ਸਮਝ ਲੱਗਦੀ ਤੇਰੀ ਸੱਸ ਨੂੰ, ਕੱਲ ਨੂੰ ਅਸੀਂ ਮਨਜੋਤ ਦਾ ਵਿਆਹ ਕਰਨਾ, ਉੱਥੇ ਇਹਨੇ ਸਭ ਕੁਝ ਖਾਣਾ।
ਹਾਂਜੀ, ਸਾਰਾ ਕੁਛ ਹੀ ਭੂਆ ਜੀ ਉਹਦਾ ਚਲੋ ਖਾਣਾ ਹੈ।
ਹੈਂ, ਜੇ ਪੁੱਤ ਮਰਿਆ ਤੇ ਇੰਨਾ ਕੁਛ ਖਾ ਲਈਏ, ਫਿਰ ਖੁਸ਼ੀ ਤੇ ਗਮੀ ਵਿੱਚ ਕੀ ਫਰਕ ਰਹਿ ਗਿਆ?
ਪਰ ਭੂਆ ਜੀ ਉਹ ਨਹੀਂ ਕਿਸੇ ਗੱਲ ਦਾ ਵੀ ਲਿਹਾਜ਼ ਕਰਦੀ ਵੀ ਖੁਸ਼ੀ ਦਾ ਟਾਈਮ ਹੈ ਕਿ ਗਮੀ ਦਾ ਟਾਈਮ ਹੈ, ਉਹਨੇ ਗੱਲ ਕਰ ਦੇਣੀ ਆ।
ਉਹ ਹੰਕਾਰੀ ਜ਼ਿਆਦੀ ਆ ਫਿਰ ਪੁੱਤ।
ਹਾਂਜੀ, ਬਹੁਤ ਜ਼ਿਆਦਾ ਗੱਲਾਂ ਕਰਦੀ।
ਹਾਂ, ਉਹਦੇ ਜਿਹਦਾ ਨਾਂ ਨਾ ਵੱਸੋਂ ਬਾਹਰ ਵਾ ਗੱਲ। ਪਰ ਚਲੋ ਮਹਾਰਾਜ ਉਹਨੂੰ ਵੀ ਰਾਜੀ ਬਾਜੀ ਰੱਖੇ, ਅਸੀਂ ਕਿਸੇ ਨੂੰ ਬਦਸੀਸ ਨਹੀਂ ਦਿੰਦੇ। ਉਹਨੂੰ ਏਦਾਂ ਦੀਆਂ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ। ਤੇ ਤੂੰ ਸਾਨੂੰ ਉਦੋਂ ਦਾ ਕਿਉਂ ਨਾ ਦੱਸਿਆ ਵੀ ਏਦਾਂ ਉਹਨੇ ਆਖਿਆ ਅੱਜ ਅਸੀਂ ਆਹ ਗੱਲ ਚਲਾਉਣ ਲੱਗੇ ਆ ਵੀ ਅਸੀਂ ਸਿੰਪਲ ਫੁਲਕਾ ਕਰਨਾ ਵਾ, ਤੇ ਤੂੰ ਹੁਣ ਦੱਸਣ ਡਈ ਆ ਪੁੱਤ ਮੈਨੂੰ।
ਭੂਆ ਜੀ ਮੈਂ ਤੇ ਕਹਿੰਦੀ ਸੀ ਕਿ ਚੱਲ ਕੀ ਰਿਸ਼ਤੇਦਾਰੀ 'ਚ ਦੱਸਣੀ ਆ ਇਹੋ ਜਿਹੀਆਂ ਗੱਲਾਂ, ਵੀ ਚਲੋ ਕੋਈ ਨੀ ਸੁਧਰ ਜਾਏਗੀ, ਪਰ ਉਹ ਭੂਆ ਜੀ ਸੁਧਰਨ ਵਾਲੀ ਨਹੀਂ ਹੈਗੀ। ਬਹੁਤ ਹੀ ਗੱਲਾਂ ਕੀਤੀਆਂ ਭੂਆ ਜੀ ਉਹਨੇ ਤੇ ਮੈਨੂੰ।
ਆਪ ਤੇ ਢੱਕ ਵਲੇਟ ਕਰਦੀ ਰਹੀ ਆ ਤੇ ਪਰ ਗਾੜੀ ਓਡਾ ਕਿੱਡਾ ਕੰਮ।
ਭੂਆ ਜੀ ਕੀ ਗੱਲ ਆ, ਤੁਸੀਂ ਮੈਨੂੰ ਕੁਝ ਖੁੱਲ ਕੇ ਨਹੀਂ ਗੱਲਾਂ ਦੱਸਣ ਡੇ?
ਨਹੀਂ ਇਹੋ ਹੀ ਪੁੱਤ, ਮੈਂ ਇਹੋ ਸੋਚਦੀ ਵੀ ਮੇਰੀ ਧੀ ਇੰਨੀ ਸਿਆਣੀ ਸੀ, ਉਹ ਸੋਚਦੀ ਹੋਊ ਵੀ ਚੱਲ ਮੈਂ ਨਾ ਗੱਲਾਂ ਕਰਾਂ ਏਦਾਂ ਦੀਆਂ, ਤੇ ਹੁਣ ਅਖੀਰ ਦੀ ਬਾਕੀ ਤੇਰੇ ਮੂੰਹੋਂ ਨਿਕਲ ਹੀ ਗਈਆਂ।
ਭੂਆ ਜੀ, ਕਿੰਨਾ ਕੁ ਚਿਰ ਲੁਕਣੀਆਂ ਸੀ ਗੱਲਾਂ ਫਿਰ? ਮਾਂ ਨੇ ਏਦਾਂ ਹੋਣਾ ਸੀ ਤੇ ਗੱਲਾਂ ਨਿਕਲਣੀਆਂ ਸੀ।
ਮੌਕਾ ਮਿਲਣਾ ਸੀ ਉਹਨੂੰ ਗੱਲਾਂ ਕਰਨ ਦਾ। ਚੱਲ ਕੋਈ ਨੀ ਮੇਰਾ ਪੁੱਤ,
ਅਜੇ ਤੇ ਸਾਡੀ ਮਾਂ ਪੁੱਤ ਏਦਾਂ ਹੋਣੀ ਨਹੀਂ ਸੀ ਚਾਹੀਦੀ।
ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ, ਕੋਈ ਨੀ, ਫਿਕਰ ਨਹੀਂ ਕਰਨਾ ਤੂੰ ਕਿਸੇ ਗੱਲ ਦਾ। ਕੋਈ ਵੀ ਗੱਲ ਵਾ ਤੇ ਤੂੰ ਸਾਨੂੰ ਦੱਸ, ਅਸੀਂ ਤੇਰੇ ਨਾਲ ਖੜੇ ਹਾਂ। ਮਨਜੋਤ ਜਿੱਦਾਂ ਆਖੂਗਾ ਉਦਾਂ ਹੋਊਗੀ। ਹੁਣ ਕੋਈ ਨੀ, ਮੈਂ ਆਉਂਗੀ, 2-4 ਦਿਨ ਰਹਿ ਲੂੰਗੀ, ਫੇਰ ਸਾਰੇ ਕੰਮ ਹੋਣਗੇ।
ਨਾਲੇ ਭੂਆ ਜੀ, ਜਦੋਂ ਨਾ ਪਾਠ ਰੱਖਣਾ ਨਾ, ਤੁਸੀਂ 2 ਦਿਨ ਪਹਿਲਾਂ ਆ ਜਿਓ।
ਕੋਈ ਨੀ ਪੁੱਤ, ਉਹ ਤੇ ਮੈਂ ਅੱਗੇ ਵੀ ਤੇਰੇ ਫੁੱਫੜ ਨੂੰ ਕਿਹਾ ਵਾ ਵੀ ਆਪਾਂ ਰਲ ਮਿਲ ਕੇ ਟਾਈਮ ਕੱਢਾਂਗੇ ਸਾਰਾ। ਮੁੜ ਕੇ ਚਲੋ ਉਹ ਗੱਲ ਫੇਰ ਉੱਥੇ ਆਉਂਦੀ ਆ ਵੀ ਖੁਸ਼ੀਆਂ ਗਮੀਆਂ ਹੁਣ ਸਾਰਾ ਕੁਝ ਵਿੱਚੇ ਹੀ ਆ।
ਹਾਂਜੀ।
ਹੁਣ ਜਦੋਂ ਰੋਟੀ ਨਾ ਪੱਕਦੀ ਦੇ ਫਿਰ ਸਾਰੇ ਕੰਮ ਕਰਨੇ ਪੈਂਦੇ ਆ।
ਹਾਂਜੀ।
ਕਈ ਲੋਕੀ ਸਾਲ ਸਾਲ ਬਾਅਦ ਵਰੀਣਾ ਕਰਦੇ, ਕੋਈ ਕਿਸੇ ਚਿਰਾਂ ਪੌਣੇ ਸਾਲ ਬਾਅਦ ਕਰਦੇ ਆ। ਹੁਣ ਸਾਨੂੰ ਤੇ ਇਹੋ ਹੀ ਹੋ ਗਿਆ ਵੀ ਸਾਡੇ ਬੱਚੇ ਦੀ ਰੋਟੀ ਦਾ ਔਖਾ ਹੋ ਗਿਆ ਕੰਮ।
ਹਾਂਜੀ, ਤਾਂ ਹੀ ਭੂਆ ਜੀ ਕਹਿਣ ਡਿਆ ਕਿ ਚਲੋ ਕਰ ਲਈਏ ਤੇ ਫਿਰ ਮਨਜੋਤ ਦਾ ਵਿਆਹ ਵੀ ਕਰਨਾ ਆ।
ਤੇ ਜੇ ਤੇ ਆਪਾਂ ਜ਼ਿਆਦਾ ਚਿਰ ਤਾਂ ਡੀਕੀਏ, ਜੇ ਸਾਡੀ ਭਾਬੋ ਰਾਣੀ ਨੇ ਆ ਜਾਣਾ ਹੋਵੇ ਤੇ ਆਉਣਾ ਤਾਂ ਉਹਨੇ ਹੈ ਨਹੀਂ ਆ।
ਹਾਂਜੀ।
ਤੇ ਚੱਲ ਫਿਰ ਮੁੰਡੇ ਦਾ ਵੀ ਕੋਈ ਨਾ ਕੋਈ ਸੋਚਣਾ ਹੀ ਪੈਣਾ ਸਾਨੂੰ।
ਹਾਂ, ਇਹਦੇ ਵਿਆਹ ਦੀ ਕਰਕੇ ਛੇਤੀ ਕਰਨ ਡੇ ਆ ਨਾ ਵੀ ਚੱਲ ਭੋਗ ਪੈ ਜੇ ਤੇ।
ਆ ਵੀ ਰੋਟੀ ਪੱਕੇ ਇਹਦੀ।
ਹਾਂਜੀ।
ਚੱਲ ਚੱਲ ਕੋਈ ਨੀ ਮੇਰਾ ਪੁੱਤ, ਤੂੰ ਨਾ ਟੈਨਸ਼ਨ ਲਿਆ ਕਰ, ਕੋਈ ਨੀ।
ਗੇਮ ਵੀ ਬੰਦਾ ਕਿੰਨਾ ਕੁ ਚਿਰ ਖੇਡੀ ਜਾਊਗਾ। ਮਨਜੋਤ ਨੂੰ ਹੀ ਲਾਵਾਂ ਫੋਨ ਭਲਾ, ਕਿੱਥੇ ਕੁ ਜੇ ਆ।
ਹੈਲੋ।
ਹੈਲੋ,
ਹਾਂਜੀ।
ਕਿੱਥੇ ਜੇ? ਆਉਣ ਹੀ ਨਹੀਂ ਦੇ ਤੁਸੀਂ ਘਰ ਨੂੰ।
ਮੈਂ ਯਾਰ ਅੰਮ੍ਰਿਤਸਰ ਗਿਆ ਸੀ।
ਅੱਛਾ, ਤੇ ਮੈਨੂੰ ਦੱਸ ਦਿੰਦੇ, ਮੈਂ ਵੀ ਚੱਲ ਜਾਂਦੀ ਨਾਲ।
ਹਾਂ।
ਬਾਏ ਬਾਏ ਤੇ ਆਉਂ ਕਰਕੇ ਗਏ ਜਿੱਦਾਂ ਪਤਾ ਨਹੀਂ ਕਿੱਥੇ ਚੱਲੇ ਹੁੰਦੇ ਆ।
ਆਹੋ, ਤੇ ਅੰਮ੍ਰਿਤਸਰ ਗਿਆ ਸੀ, ਟਾਈਮ ਲੱਗ ਹੀ ਗਿਆ ਯਾਰ ਇੱਥੇ। ਤੂੰ ਨਾਲ ਆਉਣਾ ਸੀ?
ਮੈਂ ਕਿੱਥੋਂ ਨਾਲ ਆਉਣਾ ਸੀਗਾ।
ਆਪੇ ਕਹਿਣ ਡਈ।
ਬਸ ਏਦਾਂ ਹੀ ਜੀ ਨਹੀਂ ਲੱਗਣ ਡਿਆ ਇੱਥੇ ਅੱਜ।
ਜੀ ਨੀ ਲੱਗਣ ਡਿਆ?
ਆਹੋ।
ਭਾਬੀ ਕਿੱਥੇ ਗਈ ਹੈ?
ਉਹ ਤੇ ਬੁਟੀਕ ਤੇ ਗਏ ਆ, ਕਹਿੰਦੇ ਬਸ ਮੈਂ ਆ ਜਾਊਂਗੀ ਜਲਦੀ, ਮੇਰਾ ਟਾਈਮ ਹੀ ਨਹੀਂ ਪਾਸ ਹੋਣ ਡਿਆ। ਉਧਰ ਤੁਹਾਡੇ ਘਰ ਵੀ ਪ੍ਰਾਹੁਣੇ ਆਏ ਆ, ਭੂਆ ਫੁੱਫੜ ਆਏ ਆ।
ਸਾਡੇ ਘਰ ਤੇ ਤੇਰਾ ਘਰ ਨਹੀਂ ਆ? ਤੇਰਾ ਭੂਆ ਫੁੱਫੜ ਨੀ ਲੱਗਦੇ?
ਮੇਰਾ ਤੇ ਜਦੋਂ ਬਣੂਗਾ ਉਦੋਂ ਹੀ ਆ ਨਾ, ਹਜੇ ਤੇ ਤੁਹਾਡਾ ਹੀ ਆ।
ਲੈ,
ਹੂੰ।
ਤੇਰਾ ਮੇਰਾ ਹੋ ਗਿਆ ਹੁਣ। ਹਾਂ।
ਨਹੀਂ, ਏਦਾਂ ਦੀ ਤੇ ਨਹੀਂ ਗੱਲ, ਜਿਹੜਾ ਤੁਹਾਡਾ ਉਹਨੇ ਤੁਹਾਡਾ ਹੀ ਰਹਿਣਾ ਵਾ।
ਲੈ, ਤੇ ਜਦੋਂ ਸਾਡੀ ਗੱਲ ਹੀ ਇੱਕ ਆ ਤੇ ਫਿਰ ਤੇਰਾ ਮੇਰਾ ਵੀ ਥੋੜਾ ਹੁੰਦਾ।
ਚੱਲ ਕੋਈ ਨੀ, ਵੇਖ ਲਾਂਗੇ।
ਹਾਂ।
ਹਾਂ।
ਤੇ ਤੂੰ ਵੀ ਭੂਆ ਫੁੱਫੜ ਲਾਗੇ ਬਹਿ ਜਾ ਕੇ।
ਮੈਂ ਫਿਰ ਗਈ ਨੀ, ਫੁੱਫੜ ਤੁਹਾਡਾ ਤੇ ਬਾਹਰ ਹੀ ਬੈਠੇ ਆ ਤੇ ਅੰਦਰ ਹੀ ਨਹੀਂ ਗਏ। ਤੇ ਮੈਂ ਫਿਰ ਪਿੰਦਰ ਦੀਦੀ ਕਹਿਣ ਡਏ ਸੀ ਵੀ ਜਦੋਂ ਮੈਂ ਆਉਂਗੀ ਨਾ ਤੇ ਫੇਰ ਹੀ ਚੱਲ ਭੂਆ ਨੂੰ ਮਿਲਦੇ ਆ।
ਹਾਂ। ਹਾਂ। ਜਾ ਕੇ ਭੂਆ ਲਾਗੇ ਮਿੱਠੀਆਂ ਮਿੱਠੀਆਂ ਗੱਲਾਂ ਮਾਰ, ਪੋਲੀਆਂ ਪੋਲੀਆਂ।
ਆਹੋ, ਚੱਲ ਕੋਈ ਗੱਲ ਨੀ, ਫਿਰ ਵੇਖ ਲੈਨੀ।
ਹਾਂ। ਬਸ ਅੱਜ ਲੱਗਾ ਥੋੜਾ ਜਿਹਾ ਟਾਈਮ ਤੱਕ।
ਅੱਛਾ ਠੀਕ ਜੀ।
ਹਾਂ।
ਚੰਗਾ।
Bye.
Bye.
Love you.
To.
ਚੱਲ ਠੀਕ ਆ, ਫੇਰ ਮਿਲਦੇ ਆ। ਚੰਗਾ। ਲੈ ਫੁੱਫੜ ਆਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ, ਇੱਥੇ ਬੈਠੇ ਹੀ ਹੋ?
ਓਦਾਂ ਵਾਹ ਟਿੱਕੀ ਜੀ ਧੁੱਪ ਲੱਗੀ ਸੀ ਤੇ ਮੈਨੂੰ ਚੰਗੀ ਲੱਗੇ, ਮੈਂ ਇੱਥੇ ਬਹਿ ਗਿਆ।
ਹਾਂ, ਇੱਕ ਮਿੰਟ ਮੈਂ ਕੁਰਸੀ ਲਿਆਵਾਂ।
ਲੈ ਲੈ ਆ। ਹੋਰ ਕਿੱਧਰੋਂ ਆਇਆ ਤੂੰ?
ਉਹ ਮੈਂ ਅੰਮ੍ਰਿਤਸਰ ਗਿਆ ਸੀ ਮੁੰਡੇ ਨਾਲ,
ਅੱਛਾ, ਕੰਮ ਹੀ ਕੋਈ?
ਉਹਨੇ ਪਾਸਪੋਰਟ ਬਣਾਉਣਾ ਦੇਣਾ ਸੀ ਤੇ ਉਹਦਾ ਮਾੜਾ ਜਿਹਾ ਤਾਂ ਗਏ।
ਅੱਛਾ ਅੱਛਾ ਅੱਛਾ,
ਤੇ ਤੁਸੀਂ ਕਦੋਂ ਕਦੇ ਆਏ?
ਥੋੜਾ ਚਿਰ ਹੀ ਹੋਇਆ ਇਹਨੂੰ।
ਤੇ ਮੈਂ ਅੱਜ ਫੋਨ ਕਰਨਾ ਸੀ ਤੁਹਾਨੂੰ, ਉਧਰ ਗਏ ਕਿ ਜਾਂ ਨਹੀਂ ਜਾਣਾ ਜੇ?
ਹਾਂ, ਉਹ ਮਨਜੋਤ ਤੈਨੂੰ ਮੈਂ ਕਿੱਦਾਂ ਦੱਸਾਂ, ਗਏ ਤੇ ਆਪਾਂ ਹੈਗੇ ਸੀ
ਹਾਂ,
ਤੇ ਅਸੀਂ ਤੇ ਮੈਂ ਮਹਾਂ ਹੀ ਕਿਤੇ ਇੱਥੇ ਪਹੁੰਚੇ ਆ। ਭੂਆ ਤੇਰੀ ਬੜੀ ਟੈਨਸ਼ਨ ਲੈਣ ਡਈ ਆ, ਤੈਨੂੰ ਮੈਂ ਦੱਸਾਂ ਤੇ ਦੱਸਾਂ ਕੀ ਦੱਸਾਂ ਹੁਣ ਮੈਂ।
ਨਹੀਂ ਤੁਸੀਂ ਬਾਜ਼ਾਰ ਤਾਂ ਨਹੀਂ ਕਿ ਪਾਈ ਜਾਂਦੇ ਹੋ, ਦੱਸੋ ਗੱਲ ਕੀ ਗੱਲ ਹੋਈ ਆ?
ਉਹ ਸੱਸ ਬੜੀ ਕੱਬੀ ਜੀ ਮੈਨੂੰ ਤੇ ਲੱਗਦੀ।
ਆਹ ਹੋਇਆ ਤੇ ਇਦਾਂ ਦੀ ਆ, ਤੁਹਾਨੂੰ ਮਾੜਾ ਆਖਿਆ ਕੋ?
ਮੈਂ ਸਾਨੂੰ ਮਾੜਾ ਉਹਨੇ ਕੀ ਆਖਣਾ ਵਾ,
ਹਾਂ,
ਉਹ ਤੇ ਤਲਾਕ ਮੰਗਦੀ।
ਤਲਾਕ ਤਲਾਕ ਤਲਾਕ।
ਹਾਂ, ਤਲਾਕ, ਹਾਂ, ਤਲਾਕ, ਤਲਾਕ, ਤਲਾਕ। ਉਹ ਆਂਦੀ ਵੀ ਨਾ ਕੋਈ ਨਿਆਣਾ ਨਾ ਕੋਈ ਗੱਲਬਾਤ ਆ, ਤੇ ਮੈਂ ਤੇ ਮੁੰਡਾ ਹੋਰ ਕਿਤੇ ਵਿਆਹ ਲੈਣਾ।
ਇਹ ਕਿੱਦਾਂ ਦੀ ਗੱਲ ਹੋਈ?
ਮੈਂ ਵੀ ਤੇ ਇਹੋ ਸੋਚਣ ਡਿਆ ਵੀ ਇਹਨੇ ਇੰਨੀ ਗੱਲ ਕਿੱਦਾਂ ਕਹਿਤੀ।
ਆਹੋ, ਮੂੰਹ ਭਰ ਕੇ ਕਹਿ ਤਾ ਤਲਾਕ, ਇਹ ਕੋਈ ਹੈਗਾ ਖੇਡ ਕੋਈ?
ਉਹ ਮੈਂ ਵੀ ਆਂਦਾ ਵੀ ਗਾਜਰਾਂ ਮੂਲੀਆਂ ਵਾ ਕਿਤੇ, ਆਪਣੇ ਮਨ 'ਚ ਬੜਾ ਸੋਚਿਆ ਵਾ ਵੀ ਇਹਨੇ ਗੱਲ ਕੀ ਕਹਿ ਦਿੱਤੀ ਸਾਨੂੰ। ਤੇ ਹੁਣ ਉਹ ਉਦੋਂ ਤੇ ਅਸੀਂ ਸੋਚਾਂ 'ਚ ਡੁੱਬੇ ਆ, ਭੂਆ ਤੇਰੀ ਅੰਦਰ ਚਲ ਗਈ ਆ, ਤੇ ਮੈਂ ਤੇ ਉਦੋਂ ਇੱਥੇ ਆਉਂਦੇ ਇੱਥੇ ਬਹਿ ਗਿਆ।
ਜਦੋਂ ਰਿਸ਼ਤਾ ਕੀਤਾ ਸੀ ਉਦੋਂ ਤਾਂ ਕਹਿੰਦੇ ਬੜੇ ਸਿਆਣੇ ਬੰਦੇ ਆ, ਬੜੇ ਸੂਝਵਾਨ ਵਾ, ਤਾਂ ਆਹ ਤਾਂ ਬੜੀ ਮੂਰਖਤਾ ਦੀ ਗੱਲ ਵਾ। ਤੇ
ਮੈਂ ਨਾ ਕੋਈ ਗੱਲ ਕਰਨ ਵਾਲੀ ਨਹੀਂ, ਹੁਣ ਕਰੀਏ ਤੇ ਕਰੀਏ ਕੀ।
ਇਹ 'ਚ ਤਾਂ ਦਿਖਦਾ ਨਹੀਂ ਕੋਈ ਸਿਆਣਪਣ।
ਹੂੰ
ਕੀ ਹਿਸਾਬ ਤਾ ਉਹਨਾਂ ਦਾ। ਜਿੰਨੀ ਕੁ ਸਿਆਣੀ ਨਾ ਮਾਸੀ, ਤੇ ਮੈਨੂੰ ਪਹਿਲਾਂ ਹੀ ਪਤਾ ਸੀ, ਪਰ ਆਹ ਗੱਲ ਕਰਕੇ ਨਾ ਉਹਨੇ ਦਿਲ ਹੀ ਦਿਖਾਤਾ ਉਹਦੇ।
ਹੂੰ ਹੂੰ ਇਹ 'ਚ ਸਿਆਣਪ ਕਾਹਦੀ ਸੀ? ਕੋਈ ਸਿਆਣਪ ਹੀ ਨਹੀਂ ਉਹਦੇ ਵਿੱਚ ਤੇ ਕੀ ਕਰਨਾ ਬੰਦੇ।
ਤੇ ਹੋਰ ਤੇ ਤੁਸੀਂ ਦੱਸਤਾ ਭੈਣ ਨੂੰ?
ਨਾ ਨਾ, ਮੈਂ ਨਹੀਂ ਦੱਸਿਆ ਕੋਈ ਗੱਲ। ਆ ਜਾ, ਬਹਿ ਜਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ। ਠੀਕ ਪਾਣੀ ਲਿਆ ਪਹਿਲਾਂ।
ਭੂਆ ਪਾਣੀ ਲੰਘਦਾ ਹੁਣ,
ਪੁੱਤ ਪਾਣੀ ਨੀ ਲੰਘਦਾ ਤੇ ਉਦੋਂ ਲੰਘਦਾ ਸੀ ਜਦੋਂ ਮਾਂ ਮਰੀ ਸੀ ਤੇਰੀ, ਉਦੋਂ ਵੀ ਇੰਨੇ ਹੀ ਔਖੇ ਹਾਂ। ਆ ਚਾਹ ਪੀ ਹੁਣ ਫੜ ਘੁੱਟ।
ਪਰ ਉਹ ਤੇ ਗੱਲ ਹੈਗੀ ਤੇ ਉਦੋਂ ਚਲੋ
ਹਾਏ
ਹੈਗਾ ਕਿ ਲਾਈਫ ਹੈਗੀ ਆ, ਤਾਂ ਆਹ ਦੁੱਖ ਜ਼ਿਆਦਾ ਪੈ ਗਿਆ ਤੇ ਜਦੋਂ
ਪੈ ਗਿਆ ਦੁੱਖ ਕੇ ਕੀ ਕਰੀਏ, ਤੇ ਹੁਣ ਦੋਹਰਾ ਦੁੱਖ ਪੈ ਗਿਆ ਵਾ। ਇੱਕ ਤੇ ਟੈਨਸ਼ਨ ਪੈ ਗਈ। ਹਾਂ,
ਰਾਣੀ ਨੂੰ ਦੱਸਤਾ ਵਾ?
ਰਾਣੀ ਨੂੰ ਨੀ ਮੈਂ ਬਾਬਾ ਦੱਸਿਆ ਕੁਛ ਵੀ।
ਚੱਲ ਚੰਗਾ ਹੋਇਆ ਨਹੀਂ ਦੱਸਿਆ।
ਮੈਂ ਤੇ ਕਿਤੇ ਇੰਨਾ ਔਖਾ ਕੰਟਰੋਲ ਕੀਤਾ ਵਾ, ਮੈਨੂੰ ਤੇ ਕਿਤੇ ਇੰਨਾ ਰੋਣ ਆਇਆ ਬੂਹੇ ਵੜਦਿਆਂ ਹੀ।
ਚਲ ਭੂਆ ਤੁਸੀਂ ਦੱਸਿਓ ਉਹਨਾਂ ਨੂੰ, ਮੈਂ ਆਪੇ ਸਾਂਭ ਲੂੰ ਗੱਲ।
ਪਰ ਉਹਨੇ ਨੀ ਗੱਲਾਂ ਚੰਗੀਆਂ ਕੀਤੀਆਂ ਪੁੱਤ, ਉਹਦੇ ਬੜੀ ਜ਼ਿਆਦੀ ਅੱਤ ਵਾਲੀ ਜਨਾਨੀ ਆ।
ਉਹ ਤੇ ਚੱਲ ਸਾਂਭਣੇ ਹੀ। ਚੱਲ ਹੁਣ ਆਹ ਟਾਈਮ ਲੰਘਾਓ, ਭਰੀਣੀ ਦਾ ਕਰ ਲਓ ਪਹਿਲਾਂ, ਫਿਰ ਕਰਾਂਗੇ ਗੱਲ ਬਹਿ ਕੇ।
ਆ ਮੈਂ ਕੋਈ ਨਾ ਕੋਈ ਬਹਾਨਾ ਮਾਰਦਾ ਵਾਂ ਤੇ ਕੋਈ ਨਹੀਂ, ਮੈਂ ਸਾਂਭਦਾ ਗੱਲ ਇਹ, ਤੇ ਉਹ ਭੈਣ ਨੂੰ ਨਾ ਲੱਗੇ ਪਤਾ ਇਹ ਗੱਲ ਦਾ।
ਆਹੋ। ਆ ਲੈ ਮੇਰਾ ਪੁੱਤ ਚਾਹ ਪੀ।
ਆਹੋ, ਨਹੀਂ ਉਹਨੂੰ ਵਿਚਾਰੇ ਨੂੰ ਕੀ ਦੱਸਣਾ, ਉਹ ਤੇ ਓਦਾਂ ਹੀ ਮੇਰੀਆਂ ਗੱਲਾਂ ਤੋਂ ਹੀ ਬੁੱਝਣ ਡਈ, ਭੂਆ ਕਿਉਂ ਏਦਾਂ, ਏਦਾਂ ਕੀ, ਏਦਾਂ ਕੀ। ਮੈਂ ਕਿਹਾ ਨਹੀਂ ਪੁੱਤ, ਕੋਈ ਗੱਲ ਨੀ ਗੀ।
ਤੂੰ ਰਾਣੀ ਦੀ ਗੱਲ ਕਰਦਾ ਵਾ, ਮੈਂ ਨਾ ਕਿਤੇ ਪਿੰਦਰ ਨੂੰ ਨਾ ਪਤਾ ਲੱਗ ਜੇ।
ਹੂੰ। ਪਿੰਦਰ ਨਾਲ ਤਾਂ ਫੋਨ ਤੇ ਕਰਦੀ ਗੱਲ, ਕੀ ਇਹਦਾ ਕੀ ਕਹਿ ਦੇਣਾ ਨੇ।
ਮੈਂ ਹੈ ਉਹ ਤੇ ਗੱਲ ਤੋਂ ਮੈਂ ਡਰਦਾ ਵੀ ਪਿੰਦਰ ਨੂੰ ਪਤਾ ਲੱਗ ਗਿਆ ਤੇ ਰਾਣੀ ਨੂੰ ਪਤਾ ਲੱਗ ਜਾਣਾ ਜੀ।
ਪਿੰਦਰ ਨੇ ਤੇ ਜਦੋਂ ਲੋਕੀ ਆ ਰਿਸ਼ਤੇਦਾਰ ਆਏ ਹੋਣੇ, ਉਹਨੇ ਵਿੱਚ ਕਹਿ ਗੱਲ ਗੱਲ ਕਰ ਦੇਣੀ ਹੈ।
ਹਾਂ।
ਹੱਦ ਹੋ ਗਈ ਇਹ ਵੀ।
ਆ ਲੈ ਲੈ ਚਾਹ।
ਮੈਨੂੰ ਮਾਸੀ ਦੀ ਤਾਂ ਆਉਂਦੀ ਆ, ਪ੍ਰਾਹੁਣੇ ਦੀ ਆਉਂਦੀ ਆ, ਤੂੰ ਸਾਨੂੰ ਫੋਨ ਲਾ ਕੇ ਪੁੱਛ ਤੇ ਸਹੀ ਕੀ ਹਿਸਾਬ ਕਿਤਾਬ ਕੀ ਨਹੀਂ।
ਅਸੀਂ ਤੇ ਬਥੇਰੀਆਂ ਉਹਨਾਂ ਨਾਲ ਗੱਲਾਂ ਕੀਤੀਆਂ ਮੈਂ ਤੇ।
ਤੂੰ ਦੁੱਖ ਕੀ ਬਣਾਉਣਾ, ਤੂੰ ਦੁੱਖ ਹੋਰ ਪਾਉਣ ਡਿਆ।
ਕੀ ਪਤਾ ਪੁੱਤ ਪ੍ਰਾਹੁਣੇ ਨੇ ਆਖਿਆ ਕਿ ਨਹੀਂ ਆਖਿਆ, ਭੈਣ ਜੀ ਆਪੇ ਨੀ ਗੱਲਾਂ ਕਰਨ ਡਈ।
ਉਹ ਛੱਡੋ ਖਹਿੜਾ ਹੁਣ ਆਹ ਗੱਲਾਂ ਨੂੰ, ਤੁਸੀਂ ਚਾਹ ਪੀਓ। ਇਹ ਨਾ ਵੀ ਕੁੜੀ ਨਿਕਲ ਆਵੇ ਤੇ ਉਹਨੇ ਕਹਿਣਾ ਖਰਿਆ ਕੀ ਗੱਲਾਂ ਕਰਨ ਡਏ ਆ। ਉਹਨੂੰ
ਚੱਲ ਗੱਲ ਕੀਤੀ ਕਿ ਨਹੀਂ ਕੀਤੀ ਉਹ ਮੈਂ ਆਪੇ ਕਰ ਲੂੰ ਗੱਲ ਉਹਨਾਂ ਨਾਲ। ਤੇ ਆਪ ਆ ਵੀ ਨਾ ਕੱਢੋ ਤੁਸੀਂ ਬਾਅਦ ਚ, ਜੋ ਜਾਣੇ ਤੇ ਮੈਂ ਜਾਣੂਗਾ।
ਆ ਚਾਹ ਪੀਓ ਤੁਸੀਂ।
ਇਹ ਗੱਲ ਜਾਂ ਪੰਚਾਇਤ ਮੁੱਕੂ ਜਾਂ ਥਾਣੇ ਮੁੱਕੂਗੀ।
ਚੱਲ ਪੁੱਤ, ਇੰਨੇ ਤੱਤੇ ਨੀ ਹੋਈਦਾ ਹੁੰਦਾ। ਅਸੀਂ ਅਜੇ ਗਾੜੀ ਹੁਣ ਮੁੜ ਕੇ ਤੇਰੇ ਵੀ ਸਾਰੇ ਕਾਰ ਵਿਹਾਰ ਕਰਨੇ ਆ, ਮੂੰਹ ਚੋਂ ਗੱਲਾਂ ਨਿਕਲੀਆਂ ਮੂੰਹ 'ਚ ਨੀ ਪੈਂਦੀਆਂ।
ਬਾਕੀ ਇਹ ਆ ਨਾ, ਅਜੇ ਤੇ ਰਾਣੀ ਦੀ ਸੱਸ ਹੀ ਗੱਲਾਂ ਕਰਨ ਡਈ ਆ, ਪ੍ਰਾਹੁਣੇ ਨੇ ਤੇ ਨਹੀਂ ਅਜੇ ਕੋਈ ਗੱਲ ਕੀਤੀ ਸਾਡੇ ਨਾਲ।
ਆਹੋ, ਅਜੇ ਉਹਦੇ ਨਾਲ ਗੱਲ ਕੋਈ ਫੋਨ ਤੇ ਕਰਾਂਗੇ।
ਉਹਦੇ ਨਾਲ ਤੇ ਕੋਈ ਗੱਲ ਹੀ ਨਹੀਂ ਹੋਈ।
ਉਹ ਤੇ ਕਹਿਣ ਡਿਆ ਉਹ ਸਾਨੂੰ ਫੋਨ ਤੇ ਲਾਏ, ਪੁੱਛੇ ਸਹੀ ਕੀ ਗੱਲਬਾਤ ਵਾ। ਉਹ ਏਡਾ ਮੂਰਖ ਬੰਦਾ।
ਫੋਨ ਅਸੀਂ ਲਾਉਂਦੇ ਆ ਤਾਂ ਤਾਂ ਨੀ ਚੁੱਕਦਾ।
ਚੱਲ ਅੱਛਾ ਚੁੱਪ ਕਰ ਜਾਓ, ਕੰਧਾਂ ਦੇ ਵੀ ਕੰਨ ਹੁੰਦੇ ਆ।
ਕਿਸੇ ਹੋਰ ਨੰਬਰ ਤੋਂ ਲਾ ਕੇ ਵੇਖ ਲਿਓ ਚਾਹੇ ਆਪਣੇ ਨੰਬਰ ਛੱਡ ਕੇ।
ਲਾ ਤੇ ਲਵਾਂਗੇ, ਹੁਣ ਗੱਲ ਇੱਥੇ ਆ ਕਰੂਗਾ, ਬਾਹਰ ਮੈਂ ਉਹਨੂੰ ਨੀ ਰਹਿਣ ਦੇਣਾ, ਸਿੱਧੀ ਗੱਲ ਵਾ। ਪਰਚਾ ਦੇ ਕੇ ਇੱਥੇ ਮੰਗਾਊਂ ਇਹਨੂੰ, ਸਾਰੀ ਉਮਰ ਰੱਖੂੰ ਇੱਥੇ ਹੀ।
ਨਹੀਂ ਤੇ ਉਹ ਵੀ ਗੱਲਾਂ ਕਰਦਾ ਵਾ ਰਾਣੀ ਨਾਲ ਕੋਈ ਮਾੜੀ ਚੰਗੀ?
ਉਹ ਨਹੀਂ ਗੱਲ ਕਰਦਾ ਹੀ ਨਹੀਂ ਨਾ, ਕਰੇ ਪਤਾ ਲੱਗੇ।
ਉਹਦੇ ਕਹਿਣ ਦਾ ਮਤਲਬ ਇਹ ਆ ਵੀ ਜਿੱਦਾਂ ਮਾਸੀ ਗੱਲਾਂ ਕਰਦੀ, ਵੀ ਜੇ ਪ੍ਰਾਹੁਣਾ ਵੀ ਸੱਚੀ ਇਹੋ ਗੱਲਾਂ ਕਰਦਾ ਹੋਊ ਨਾ, ਤੇ ਫੇਰ ਆਂਦਾ ਵੀ ਮੈਂ ਜਾਣਾ, ਤੇ ਚਾਹੇ ਫਿਰ ਉਹ ਜਾਣੇ, ਫਿਰ ਵੇਖੀ ਜਾਂਦੀ ਕਿੱਦਾਂ ਹੁੰਦੀ ਆ।
ਤੇ ਕੀ ਪਤਾ ਉਹ ਮੀਨਾ ਜਿਹਾ ਆਪ ਤੇ ਗੱਲ ਕਰਦਾ ਨਹੀਂ ਹੋਣਾ, ਆਪਣੀ ਮਾਂ ਦੇ ਮੂੰਹੋਂ ਕਢਾਉਂਦਾ ਹੋਣਾ ਗੱਲਾਂ। ਜਾਂ ਇਹ ਗੱਲ ਦਾ ਪਤਾ ਥੋੜੀ ਆ।
ਇਹ ਹੁਣ ਕੀ ਪਤਾ ਏਦਾਂ ਸਾਨੂੰ ਤੇ ਸਾੜ ਕੇ ਰੱਖਤਾ ਕਿ ਨਹੀਂ, ਸਾਨੂੰ ਤੇ ਦੁਖੀ ਕਰਤਾ ਨਾ ਮਾੜੀ ਜੀ ਮੂੰਹ ਚੋਂ ਗੱਲ ਕੱਢ ਕੇ ਅਗਲੀ ਨੇ।
ਹੱਦ ਹੋ ਗਈ ਇਹਦੇ ਵਾਲੀ ਵੀ।
ਹੱਦ ਕਾਹਦੀ, ਹੱਦ ਕਾਹਦੀ, ਵੱਧ ਕਰ ਵੱਧ ਕਰ ਵੱਧ ਕਰ।